ਇਸ ਵੀਡੀਓ ਦੇ ਵਿੱਚ ਇਸ ਬਾਪੂ ਨੂੰ ਦੇਖ ਕੇ ਤਰਸ ਆਉਂਦਾ ਹੈ। ਕਿਸਾਨ ਦਿਨ ਰਾਤ ਮਿਹਨਤ ਕਰਕੇ ਪੁੱਤਾਂ ਵਾਂਗ ਆਪਣੀ ਫਸਲ ਨੂੰ ਪਾਲਦਾ ਹੈ, ਪਰ ਜਦੋਂ ਕੁਦਰਤ ਦਾ ਇੱਕ ਕਹਿਰ ਵੇਖਣ ਨੂੰ ਮਿਲਦਾ ਹੈ ਤਾਂ ਉਹ ਬੇਵਸ ਹੋ ਜਾਂਦਾ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਣਕ ਦੀ ਵਾਢੀ ਲਈ ਆਪਣੇ ਪੁੱਤ ਦੇ ਨਾਲ ਇਹ ਬਾਪੂ ਖੇਤਾਂ ਦੇ ਵਿੱਚ ਆਉਂਦਾ ਹੈ, ਪਰ ਇਸੇ ਵਿਚਾਲੇ ਮੌਸਮ ਬਦਲ ਜਾਂਦਾ ਹੈ, ਗੜੇਮਾਰੀ ਹੋਣ ਲੱਗ ਜਾਂਦੀ ਹੈ, ਮੀਂਹ ਪੈਂਦਾ ਹੈ ਤੇ ਇਸ ਕਿਸਾਨ ਦੀ ਸਾਰੀ ਫਸਲ ਬਰਬਾਦ ਹੋ ਜਾਂਦੀ ਹੈ। ਗੜੇ ਪੈਣ ਦੇ ਨਾਲ ਕਣਕ ਇਸ ਕਿਸਾਨ ਦੀ ਅੱਖਾਂ ਦੇ ਸਾਹਮਣੇ ਬਰਬਾਦ ਹੁੰਦੀ ਹੈ, ਪਰ ਇਹ ਕਿਸਾਨ ਇੰਨਾ ਬੇਵਸ ਹੈ ਕਿ ਇਹ ਕੁਝ ਵੀ ਨਹੀਂ ਕਰ ਸਕਦਾ। ਪੱਲੀ ਦਾ ਸਹਾਰਾ ਲੈ ਕੇ ਆਪਣੇ ਖੇਤਾਂ ਦੇ ਵਿੱਚ ਇਹ ਕਿਸਾਨ ਬੈਠ ਜਾਂਦਾ ਹੈ। ਨਜ਼ਦੀਕ ਇਸ ਦੇ ਕੰਬਾਈਨ ਖੜੀ ਹੈ, ਪਰ ਇਸ ਕੰਬਾਈਨ ਦਾ ਹੁਣ ਇਹ ਇਸਤੇਮਾਲ ਨਹੀਂ ਕਰ ਸਕੇਗਾ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਕਿਸਾਨ ਜੋ ਇੰਨੀ ਮਿਹਨਤ ਦੇ ਨਾਲ ਦਿਨ ਰਾਤ ਇੱਕ ਕਰਕੇ ਆਪਣੀ ਕਣਕ ਨੂੰ ਤਿਆਰ ਕਰਦੇ ਨੇ, ਪਰ ਜਦੋਂ ਕੁਦਰਤ ਦਾ ਕਹਿਰ ਵੇਖਣ ਨੂੰ ਮਿਲਦਾ ਹੈ ਤਾਂ ਕੁਦਰਤ ਦੇ ਅੱਗੇ ਉਹਨਾਂ ਦਾ ਵੀ ਜ਼ੋਰ ਨਹੀਂ ਚੱਲਦਾ। ਬੇਵਸੀ ਦੀ ਇਹ ਤਸਵੀਰ ਹੈ। ਬਾਪੂ ਦਾ ਹਾਲ ਦੇਖ ਕੇ ਤਰਸ ਆਉਂਦਾ ਹੈ, ਕਿਸ ਤਰੀਕੇ ਦੇ ਨਾਲ ਆਪਣੇ ਖੇਤਾਂ ਦੇ ਵਿੱਚ ਪੱਲੀ ਦਾ ਸਹਾਰਾ ਲੈ ਕੇ ਆਪਣੀ ਅੱਖਾਂ ਦੇ ਸਾਹਮਣੇ ਗੜੇਮਾਰੀ ਦੇ ਕਾਰਨ ਆਪਣੀ ਫਸਲ ਨੂੰ ਬਰਬਾਦ ਹੁੰਦੇ ਵੇਖਣਾ ਕਿਸੇ ਲਈ ਵੀ ਇੰਨਾ ਸੌਖਾ ਨਹੀਂ ਹੁੰਦਾ।